Diljit Dosanjh ਦੀ Punjab 95 film ਹੁਣ ਵਿਦੇਸ਼ਾਂ ਵਿੱਚ ਵੀ ਰਿਲੀਜ਼ ਨਹੀਂ ਹੋਵੇਗੀ। ਪਹਿਲਾਂ ਇਹ ਫਿਲਮ ਭਾਰਤ ਨੂੰ ਛੱਡ ਕੇ ਬਾਕੀ ਸਾਰੇ ਦੇਸ਼ਾਂ ਵਿੱਚ ਰਿਲੀਜ਼ ਹੋਣੀ ਸੀਗੀ, 7 ਫਰਵਰੀ ਨੂੰ ਰਿਲੀਜ਼ ਹੋਣੀ ਸੀ, ਪਰ ਹੁਣ ਇਸ ਫਿਲਮ ਨੂੰ ਪੋਸਟਪੋਨ ਕਰ ਦਿੱਤਾ ਗਿਆ। ਇਹ ਕਿਸੇ ਵੀ ਦੇਸ਼ ਵਿੱਚ ਫਿਲਹਾਲ ਤਾਂ ਰਿਲੀਜ਼ ਨਹੀਂ ਹੋਵੇਗੀ। ਤੇ ਪਹਿਲਾਂ ਤਾਂ ਚਲੋ ਆਪਾਂ ਇਹ ਕਹਿ ਸਕਦੇ ਸੀਗੇ ਭਾਰਤ ਵਿੱਚ ਤਾਂ ਕਿ ਇੱਥੋਂ ਦੀ ਸਰਕਾਰ ਰਿਲੀਜ਼ ਨਹੀਂ ਹੋਣ ਦਿੰਦੀ, ਸੈਂਸਰ ਬੋਰਡ ਅੜਿੱਕੇ ਲਾਉਂਦਾ, ਕੱਟ ਲਾਉਣ ਨੂੰ ਕਹਿੰਦਾ। ਪਰ ਹੁਣ ਜਦੋਂ ਇਹ ਫਿਲਮ ਵਿਦੇਸ਼ਾਂ ਵਿੱਚ ਵੀ ਰਿਲੀਜ਼ ਨਹੀਂ ਹੋ ਰਹੀ, ਤਾਂ ਇਹਦੇ ਨਾਲ ਕਈ ਵੱਡੇ ਸਵਾਲ ਮਨ ਵਿੱਚ ਖੜ੍ਹੇ ਹੁੰਦੇ ਨੇ ਕਿ ਉੱਥੇ ਕਿਹਨੂੰ ਪ੍ਰੋਬਲਮ ਆ। ਤੁਸੀਂ ਯਕੀਨ ਨਹੀਂ ਕਰੋਗੇ, ਠੀਕ 1 ਸਾਲ ਪਹਿਲਾਂ ਮੈਂ ਇੱਕ ਵੀਡੀਓ ਪਾਈ ਸੀ ਇਸੇ ਫਿਲਮ ਦੇ ਉੱਪਰ ਤੇ ਉਹਦੇ ਵਿੱਚ ਮੈਂ ਇੱਕ ਖੁਲਾਸਾ ਕੀਤਾ ਸੀ, ਤੇ ਤੁਸੀਂ ਉਸ ਵੀਡੀਓ ਨੂੰ ਚਾਹੇ ਤਾਂ ਮੇਰੇ ਚੈਨਲ 'ਤੇ ਦੇਖ ਸਕਦੇ ਹੋ ਉੱਪਰ ਆਈ ਬਟਨ 'ਤੇ ਕਲਿੱਕ ਕਰਕੇ, ਤੇ ਜਾਂ ਫਿਰ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤੀ ਹੋਈ ਹੈ, ਉੱਥੋਂ ਦੇਖ ਲਓ। ਉਹਦੇ ਵਿੱਚ ਮੈਂ ਇਹ ਦੱਸਿਆ ਸੀਗਾ ਕਿ ਸਾਲ 2023 ਦੇ ਵਿੱਚ ਨਾ ਇਸ Punjab 95 ਫਿਲਮ ਨੂੰ ਕੈਨੇਡਾ ਦੇ ਵਿੱਚ ਟੋਰਾਂਟੋ ਫਿਲਮ ਫੈਸਟੀਵਲ ਵਿੱਚ ਰਿਲੀਜ਼ ਕੀਤਾ ਜਾਣਾ ਸੀ। ਸਾਰਾ ਕੁਝ ਤੈਅ ਸੀਗਾ, ਪਰ ਫਿਰ ਇਸ ਫਿਲਮ ਨੂੰ ਇਸੇ ਤਰ੍ਹਾਂ ਪੋਸਟਪੋਨ ਕਰ ਦਿੱਤਾ ਗਿਆ, ਯਾਨੀ ਕਿ ਇਹ ਫਿਲਮ ਉੱਥੇ ਨਹੀਂ ਦਿਖਾਈ ਗਈ, ਇਹਦੇ 'ਤੇ ਰੋਕ ਲੱਗ ਗਈ। ਤੇ ਉਦੋਂ ਵੀ ਕਈਆਂ ਦੇ ਮਨਾਂ ਵਿੱਚ ਇਹ ਸਵਾਲ ਖੜ੍ਹੇ ਹੋਏ ਸੀਗੇ ਕਿ ਟੋਰਾਂਟੋ ਵਿੱਚ ਕਿਹਨੂੰ ਪ੍ਰੋਬਲਮ ਹੈ, ਕੈਨੇਡਾ ਦੇ ਵਿੱਚ ਤਾਂ ਭਾਰਤ ਦੀ ਸਰਕਾਰ ਨਹੀਂ ਹੈ ਨਾ, ਉੱਥੇ ਤਾਂ ਭਾਰਤ ਦੀ ਨਹੀਂ ਚੱਲਦੀ। ਤਾਂ ਉਦੋਂ ਜੋ ਇੱਕ ਚੀਜ਼ ਸਾਹਮਣੇ ਆਈ ਸੀਗੀ ਕਿ ਟੋਰਾਂਟੋ ਵਿੱਚ ਇਸ ਫਿਲਮ ਨੂੰ ਰਿਲੀਜ਼ ਹੋਣ ਤੋਂ ਰੋਕਣ ਪਿੱਛੇ ਜੋ ਹੱਥ ਹੈ ਉਹ ਖਾਲਿਸਤਾਨੀ ਜਥੇਬੰਦੀਆਂ ਦਾ ਹੈ। ਇਹ ਚੀਜ਼ ਮੈਂ ਆਪਣੀ ਉਸ ਵੀਡੀਓ ਵਿੱਚ ਵੀ ਦੱਸੀ ਹੈ, ਤੁਸੀਂ ਵੀਡੀਓ ਦੇਖ ਸਕਦੇ। ਤੇ ਉਦੋਂ ਕੁਝ ਲੋਕਾਂ ਨੇ ਇਹ ਸਵਾਲ ਉਠਾਏ ਸੀ ਕਿ ਕਹਿੰਦੇ ਖਾਲਿਸਤਾਨ ਵਾਲਿਆਂ ਨੂੰ ਇਹਦੇ ਨਾਲ ਕੀ ਪ੍ਰੋਬਲਮ ਹੋਏਗੀ ਜਾਂ ਵਿਦੇਸ਼ਾਂ ਵਾਲਿਆਂ ਨੂੰ ਇਹਦੇ ਨਾਲ ਕੀ ਪ੍ਰੋਬਲਮ ਹੈ। ਪਰ ਉਹ ਸਾਰੀ ਗੱਲ ਹੁਣ ਸਹੀ ਸਾਬਤ ਹੋ ਰਹੀ ਹੈ, ਜਦੋਂ ਪਤਾ ਲੱਗ ਰਿਹਾ ਕਿ ਇਹ ਫਿਲਮ ਵਿਦੇਸ਼ਾਂ ਵਿੱਚ ਵੀ ਅਫੀਸ਼ੀਅਲ ਤੌਰ 'ਤੇ ਹੁਣ ਰਿਲੀਜ਼ ਨਹੀਂ ਹੋਵੇਗੀ, ਨਾ ਕੈਨੇਡਾ, ਨਾ ਅਮਰੀਕਾ, ਨਾ ਇੰਗਲੈਂਡ। ਤਾਂ ਕਿਤੇ ਨਾ ਕਿਤੇ ਉਸ ਗੱਲ ਵਿੱਚ ਵਜ਼ਨ ਤਾਂ ਬਣਦਾ। ਦੇਖੋ, ਇੱਕ ਗੱਲ ਤਾਂ ਹੈ ਕਿ ਉਹਨਾਂ ਸਮਿਆਂ ਦੇ ਵਿੱਚ ਸਿੱਖਾਂ ਨਾਲ ਜੋ ਕੁਝ ਵੀ ਹੋਇਆ, ਜੋ ਆਪਣਾ ਕਤਲੇਆਮ ਹੋਇਆ ਹੈ ਨਾ, ਜੋ ਆਪਣੀ ਕੌਮ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ, ਉਹਦੇ ਵਿੱਚ ਸਿਰਫ ਕਿਸੇ ਇੱਕ ਬੰਦੇ ਦਾ ਜਾਂ ਇੱਕ ਮੰਤਰੀ ਦਾ ਜਾਂ ਇੱਕ ਪਾਰਟੀ ਦਾ ਜਾਂ ਫਿਰ ਸਿਰਫ ਇੱਕ ਮੁਲਕ ਦਾ ਹੱਥ ਨਹੀਂ ਸੀਗਾ, ਸਗੋਂ ਉਹਦੇ ਵਿੱਚ ਬਹੁਤ ਸਾਰੀਆਂ ਵਿਦੇਸ਼ੀ ਤਾਕਤਾਂ ਦਾ ਹੱਥ ਸੀਗਾ। ਇਹ ਪੱਛਮੀ ਜਿਹੜੀ ਸੱਭਿਅਤਾ ਨਾ, ਇਹ ਜਿੰਨੀ ਸਿਆਣੀ ਜਾਂ ਫਿਰ ਜਿੰਨੀ ਚੰਗੀ ਦਿਖਦੀ ਆ, ਓਨੀ ਹੈ ਨਹੀਂ। ਇਹ ਆਪਣੇ ਜਿੰਨੇ ਹਮਦਰਦ ਬਣਦੇ ਨੇ, ਸਿਰਫ ਉੱਪਰੋਂ ਉੱਪਰੋਂ ਹੀ ਬਣਦੇ ਨੇ ਤੇ ਅੰਦਰੋਂ ਤਾਂ ਇਹਨਾਂ ਨੇ ਬਹੁਤ ਵਾਰ ਆਪਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਆ। ਤੇ ਉਦੋਂ ਵੀ ਜੋ ਕੁਝ 84 ਵਿੱਚ ਹੋਇਆ, ਇਹਦੇ ਵਿੱਚ ਵੀ ਇਹਨਾਂ ਵਿਦੇਸ਼ੀ ਤਾਕਤਾਂ ਦਾ ਹੱਥ ਸੀਗਾ। ਬਹੁਤ ਵਾਰ ਕਈ ਸਾਰੇ ਇਤਿਹਾਸਕਾਰਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ, ਇਸ ਬਾਰੇ ਲਿਖਿਆ ਵੀ ਆ, ਬੋਲਿਆ ਵੀ ਆ, ਪਰ ਆਪਣੇ ਲੋਕਾਂ ਨੇ ਬਾਹਲਿਆਂ ਨੇ ਯਕੀਨ ਨਹੀਂ ਕੀਤਾ। ਇੱਥੋਂ ਤੱਕ ਕਿ ਯੂਕੇ ਦਾ ਤਾਂ ਸੰਬੰਧ ਸਿੱਧਾ ਸੀਗਾ, ਜੋ ਹਰਿਮੰਦਰ ਸਾਹਿਬ ਦੇ ਉੱਪਰ ਜੋ ਅਟੈਕ ਹੋਇਆ 1984 ਵਾਲਾ, ਉਹਦੇ ਤਾਂ ਦਸਤਾਵੇਜ਼ ਵੀ ਮਿਲਦੇ ਨੇ। ਤੇ ਆਹ ਜਿਹੜੀ ਹੁਣ ਫਿਲਮ ਹੈ, ਇਹਦੇ ਵਿੱਚ ਜ਼ਰੂਰ ਐਸਾ ਕੁਝ ਨਾ ਕੁਝ ਤਾਂ ਹੈ।
ਜਿਹੜਾ ਕਿ ਇਹਨਾਂ ਦੀ ਪੋਲ ਖੋਲ੍ਹਦਾ। ਇਹਦੇ ਵਿੱਚ ਕੁਝ ਨਾ ਕੁਝ ਤਾਂ ਐਸਾ ਦਿਖਾਇਆ ਹੋਇਆ ਜਿਹਦੇ ਤੋਂ ਕੀ ਹੈ ਸਾਰੇ ਦੇਸ਼ ਹੀ ਡਰਦੇ ਆ, ਚਾਹੇ ਅਮਰੀਕਾ ਹੋਵੇ, ਕੈਨੇਡਾ ਹੋਵੇ, ਯੂਕੇ ਹੋਵੇ, ਇਹਨਾਂ ਸਾਰੇ ਦੇਸ਼ਾਂ ਦੇ ਕੋਈ ਨਾ ਕੋਈ ਰਾਜ ਐਸੇ ਹੈਗੇ ਆ ਜਿਹੜੇ ਇਸ ਫਿਲਮ ਦੇ ਵਿੱਚ ਦਿਖਾਏ ਗਏ ਹੋਣਗੇ। ਨਹੀਂ ਤਾਂ ਇਹਨਾਂ ਨੂੰ ਫਿਰ ਕੀ ਪ੍ਰੋਬਲਮ ਹੈ, ਇਹ ਕਿਉਂ ਰੋਕ ਰਹੇ ਨੇ ਫਿਲਮ ਰਿਲੀਜ਼ ਹੋਣ ਤੋਂ? ਤਾਂ ਸਵਾਲ ਤਾਂ ਉੱਠਦਾ ਨਾ। ਤੇ ਦੂਜੀ ਗੱਲ ਇਹ ਕਿ ਦਿਲਜੀਤ ਵਾਰ-ਵਾਰ ਕਹਿੰਦਾ ਕਿ ਸੱਚ ਸਾਹਮਣੇ ਆਊਗਾ, ਸੱਚ ਸਾਹਮਣੇ ਆਊਗਾ, ਤੇ ਜੋ ਇਹ ਫਿਲਮ ਹੈ ਇਹਦੇ ਵਿੱਚ ਕਿਸੇ ਸੱਚ ਬਾਰੇ ਗੱਲ ਕੀਤੀ ਗਈ ਆ, ਤਾਂ ਹੋ ਸਕਦਾ ਉਸ ਸੱਚ ਦੇ ਵਿੱਚ ਇਹ ਸਾਰੇ ਲਪੇਟੇ ਜਾਣ, ਇਸੇ ਲਈ ਸਾਰੇ ਡਰਦੇ ਹੋਣ। ਕਿਉਂਕਿ ਇੱਕ ਚੀਜ਼ ਤਾਂ ਪੱਕੀ ਹੈ ਕਿ ਇਹਨਾਂ ਸਾਰਿਆਂ ਦਾ ਹੱਥ ਸੀਗਾ ਉਸ ਕਤਲੇਆਮ ਦੌਰਾਨ, ਆਪਣੇ ਨਾਲ ਉਦੋਂ ਜੋ ਕੁਝ ਵੀ ਹੋਇਆ ਇਹਨਾਂ ਸਾਰਿਆਂ ਦਾ ਹੱਥ ਸੀ ਉਸ ਵਿੱਚ। ਤੇ ਅੱਜ ਦੇ ਟਾਈਮ ਦੇ ਵਿੱਚ ਇਹ ਗੱਲ ਤਾਂ ਹੈ ਨਾ ਕਿ ਪੰਜਾਬੀਆਂ ਦੀ ਅਗਰ ਸਭ ਤੋਂ ਵੱਡੀ ਕੋਈ ਮਾਰਕੀਟ ਹੈ ਵਿਦੇਸ਼ਾਂ ਦੇ ਵਿੱਚ ਤਾਂ ਉਹ ਹੈਗੀ ਯੂਕੇ ਅਤੇ ਕੈਨੇਡਾ। ਭਾਰਤ ਨਾਲੋਂ ਵੀ ਜ਼ਿਆਦਾ ਪੰਜਾਬੀ ਫਿਲਮਾਂ ਇਹਨਾਂ ਦੋ ਦੇਸ਼ਾਂ ਵਿੱਚ ਕਮਾਈ ਕਰਦੀਆਂ ਨੇ, ਤਾਂ ਫਿਰ ਇੱਥੇ ਰਿਲੀਜ਼ ਹੋਣ ਨੂੰ ਲੈ ਕੇ ਕੀ ਪ੍ਰੋਬਲਮ ਹੈ ਬਈ? ਇਹਨਾਂ ਦੀਆਂ ਸਰਕਾਰਾਂ ਨੂੰ ਕੀ ਪ੍ਰੋਬਲਮ ਹੈ? ਸੋ ਇਸ ਦਾ ਜਵਾਬ ਤਾਂ ਇਹੀ ਹੈ ਨਾ ਕਿ ਇਹਨਾਂ ਸਾਰਿਆਂ ਨੂੰ ਡਰ ਹੈ, ਇਹਨਾਂ ਸਾਰਿਆਂ ਦੇ ਪੋਤੜੇ ਫਰੋਲੇ ਜਾਣਗੇ ਜੇ ਫਿਲਮ ਰਿਲੀਜ਼ ਹੁੰਦੀ ਆ ਤਾਂ। ਇਸੇ ਕਰਕੇ ਇਹ ਅੜਿੱਕਾ ਪਾਉਂਦੇ ਨੇ ਬਾਰ-ਬਾਰ, ਕਦੇ ਕਿਤੇ ਕਦੇ ਕਿਤੇ। ਤੇ ਹੁਣ ਇਹ ਸਾਰੇ ਹੀ ਨਹੀਂ ਚਾਹੁੰਦੇ ਕਿ ਇਹ ਫਿਲਮ ਰਿਲੀਜ਼ ਹੋਵੇ, ਕਿਉਂਕਿ ਫਿਲਮ ਦੇ ਵਿੱਚ ਦਿਖਾਇਆ ਤਾਂ ਬਹੁਤ ਕੁਝ ਗਿਆ। ਜਿੱਥੋਂ ਤੱਕ ਆਪਾਂ ਟ੍ਰੇਲਰ ਦੇਖਿਆ, ਇਹਦੇ ਵਿੱਚ KPS Gill ਵਰਗੇ ਕਿਰਦਾਰ ਸਿੱਧੇ ਤੌਰ 'ਤੇ ਦਿਖਾਈ ਗਏ ਆ, ਸਿੱਧੇ ਤੌਰ 'ਤੇ ਉਹਨਾਂ ਦਾ ਰੋਲ ਬਣਾਇਆ ਗਿਆ। ਤੇ ਜੇ ਇਹਨਾਂ ਦਾ ਰੋਲ ਬਣਾਇਆ ਗਿਆ, ਇਹਦਾ ਮਤਲਬ ਇਹ ਹੈ ਵੀ ਹੋਰ ਵੀ ਵੱਡੇ ਵੱਡੇ ਚਿਹਰੇ ਇਸ ਫਿਲਮ ਦੇ ਵਿੱਚ ਕਈ ਬਣਾਏ ਗਏ ਹੋਣਗੇ, ਵਿਦੇਸ਼ੀਆਂ ਦਾ ਹੱਥ ਵੀ ਦਿਖਾਇਆ ਗਿਆ ਹੋਣਾ, ਜਿਹੜਾ ਆਪਾਂ ਨੂੰ ਹਜੇ ਤੱਕ ਟ੍ਰੇਲਰ ਵਿੱਚ ਨਹੀਂ ਦਿਖਾਇਆ ਇਹਨਾਂ ਨੇ, ਪਰ ਉਹ ਜਾਣਦੇ ਨੇ ਕਿ ਐਸਾ ਕੀ ਹੈ। ਹੁਣ ਬਾਕੀ ਇਹਦੇ ਬਾਰੇ ਸਭ ਦੀ ਅੱਡੋ ਅੱਡ ਰਾਏ, ਤੁਸੀਂ ਆਪਣੀ ਰਾਏ ਦੱਸੋ ਕਮੈਂਟ ਕਰਕੇ, ਤੁਹਾਨੂੰ ਦੱਸੋ ਵੀ ਵਿਦੇਸ਼ਾਂ ਨੂੰ ਕੀ ਪ੍ਰੋਬਲਮ ਹੈ ਇਸ ਫਿਲਮ ਦੇ ਰਿਲੀਜ਼ ਹੋਣ ਤੋਂ। ਭਾਰਤ ਵਾਲਿਆਂ ਨੂੰ ਤਾਂ ਚੱਲ ਮੰਨੀ ਵੀ ਇਹ ਤਾਂ ਕਰਦੇ ਹੀ ਆਏ ਆ, ਪਰ ਉਹਨਾਂ ਨੂੰ ਕੀ ਪ੍ਰੋਬਲਮ ਹੈ ਕੈਨੇਡਾ ਵਾਲਿਆਂ ਨੂੰ ਤੇ ਖਾਸ ਕਰਕੇ ਯੂਕੇ ਵਾਲਿਆਂ ਨੂੰ। ਤੇ ਜੇ ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੇ, ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ, ਤੇ ਕਮੈਂਟ ਕਰਕੇ ਇਸ ਬਾਰੇ ਆਪਣੀ ਰਾਏ ਜ਼ਰੂਰ ਦਿਓ।